ਨਾਮ ਹੈ ਜੀ?
ਉਹ ਬੋਰਡ ਲਾਇਆ ਯਾਰ ਉੱਪਰ।
ਕੀ ਹੋਇਆ ਜੀ? ਕਿਸ ਚੀਜ਼ ਦੀ ਦੁਕਾਨ ਹੈ?
ਪਤਾ ਨਹੀਂ ਲੱਗਿਆ ਜੀ, ਉੱਤੇ ਇੱਕ ਸਮਾਨ ਪਏ ਸੀ, ਫਾਲਤੂ ਸਮਾਨ ਜਿਹੜੇ ਘੱਟ ਵਿਕਦੇ ਸੀ, ਉੱਤੇ ਰੱਖ ਦਿੰਦੇ ਸੀ। ਉਹਨਾਂ ਨੂੰ ਅਚਾਨਕ ਅੱਗ ਲੱਗ ਗਈ, ਪਤਾ ਨਹੀਂ ਲੱਗਿਆ ਕੀ।
ਕੋਈ ਨੀਚੇ ਤਾਂ ਨਹੀਂ ਕੋਈ ਜਾ- ਨੁਕਸਾਨ ਹੋਇਆ?
ਨਹੀਂ, ਪ- ਨੁਕਸਾਨ ਥੱਲੇ ਬਚਾ ਰਹੇ ਆ, ਬੰਦਿਆਂ ਦਾ ਵੀ ਨੁਕਸਾਨ ਕੋਈ ਨਹੀਂ ਹੋਇਆ, ਜਾਨੀ ਨੁਕਸਾਨ ਤੋਂ ਬਚਾ ਰਹੇ ਆ।
ਮਤਲਬ ਕੋਈ ਫਾਲਤੂ ਸਮਾਨ ਸੀ ਉਹ?
ਉੱਤੇ ਉੱਤੇ ਜਾ ਕੇ ਪਤਾ ਲੱਗੂਗਾ ਕੀ ਹੋਇਆ ਕਿੱਦਾਂ।
ਫਾਲਤੂ ਸਮਾਨ ਸੀ ਜਾਂ ਯੂਜ਼ ਹੋਣ ਵਾਲਾ ਸਮਾਨ ਸੀ?
ਜੋ ਵਿਕਣ ਵਾਲਾ ਸੀ, ਪਰ ਘੱਟ ਵਿਕਣ ਵਾਲਾ ਸੀ, ਕਦੀ ਕਦੀ ਵਿਕਦਾ ਸੀ, ਉੱਤੇ ਰੱਖ ਦਿੰਦੇ।
ਕਿੰਨੇ ਦਾ ਨੁਕਸਾਨ ਹੋ ਗਿਆ?
ਕੁਛ ਨਹੀਂ ਕਹਿ ਸਕਦੇ, ਦੇਖ ਕੇ ਪਤਾ।
ਅਜੇ ਕੁਛ ਨਹੀਂ ਪਤਾ। ਤੇ ਗੱਡੀਆਂ ਕਿੰਨੀ ਦੇਰ ਬਾਅਦ ਆ ਗਈਆਂ ਸੀ?
ਗੱਡੀਆਂ ਆ ਗਈਆਂ ਭਾਈ ਪੰਦਰਾਂ ਵੀਹ ਮਿੰਟ ਦਾ ਕੰਮ।
ਅੱਧੇ ਘੰਟੇ ਬਾਅਦ ਆਈਆਂ।
ਪੰਦਰਾਂ।
ਪੰਦਰਾਂ ਵੀਹ ਮਿੰਟ ਲੱਗ ਗਏ। ਕਿਉਂ ਇੰਨੇ ਨੇੜੇ ਫਾਇਰ ਬ੍ਰਿਗੇਡ ਹੋਣ ਦੇ ਬਾਅਦ ਵੀ
ਇਹ
ਭਾਜੀ ਦੇਖੋ,
ਪੰਦਰਾਂ
ਉਹਨਾਂ ਨੂੰ ਪੁੱਛੋ, ਇਹ ਉਹਨਾਂ ਨੂੰ ਪੁੱਛੋ।
ਟ੍ਰੈਫਿਕ ਵੀ ਜਾਮ ਸੀ, ਠੀਕ ਹੈ ਨਾ? ਟ੍ਰੈਫਿਕ ਵੀ ਜਾਮ ਹੈਗਾ ਭਾਜੀ।
ਉਹ ਯਾਰ, ਸਾਨੂੰ ਕੀ ਪਤਾ, ਇਹ ਉਹਨਾਂ ਨੂੰ ਪੁੱਛੋ।
ਜਦ ਤੱਕ ਜਦ ਤੱਕ ਆ ਨਹੀਂ ਭਾਈ, ਪੂਰੇ ਮਹੱਲੇ ਨੇ ਪੂਰਾ ਸਹਿਯੋਗ ਦਿੱਤਾ। ਇਹਨਾਂ ਦਾ ਭਾਈ ਦਾ ਮੁੰਡਾ ਆਪ, ਭਾਈ ਦਾ ਮੁੰਡਾ ਆਪ ਨਾਲੇ ਵੜ ਕੇ ਭਾਈ।
ਅਸੀਂ ਅੱਗ ਥੱਲੇ ਨਹੀਂ ਆਉਣ ਦਿੱਤੀ, ਬਚਾਈ ਰੱਖੀ ਆ।
ਜੈਂਟਲਮੈਨ ਜੀ, ਸਾਨੂੰ ਆਪਣਾ ਕੰਮ ਕਰ ਲੈਣ ਦਿਓ। ਤੁਸੀਂ ਸ- ਆ ਜਾਣਾ ਸ਼ਾਮੀ, ਤੁਹਾਨੂੰ ਸਾਰੀ ਇੰਟਰਵਿਊ ਦੇ ਦਿਆਂਗੇ। ਜਿਹੜਾ ਕੰਮ ਅਸੀਂ ਕਰਨਾ ਉਹ ਕਰੀਏ।
ਵਿਜੇ ਕੁਮਾਰ ਜੀ।
ਸਰ, ਅੱਜ ਤੇ ਅੱਗ ਲੱਗੀ ਹੈ ਸ਼ਿੰਗਾਰ ਰੋਡ ਤੇ, ਕੀ ਮਾਮਲਾ ਪੂਰਾ?
ਸੱਤ ਪਚਵੰਜਾ ਤੇ ਸਾਨੂੰ ਕੋਲ ਆਈ ਸੀ ਕਿ ਸ਼ਿੰਗਾਰ ਸਿਨੇਮੇ ਦੇ ਕੋਲ paint ਦੀ ਦੁਕਾਨ ਨੂੰ ਅੱਗ ਅੱਗ ਲੱਗੀ ਆ। ਅਸੀਂ ਫੌਰੀ ਤੌਰ 'ਤੇ ਚਾਰ ਪੰਜ ਫਾਇਰ ਟੈਂਡਰ ਮੌਕੇ 'ਤੇ ਲੈ ਕੇ ਆਏ ਹਾਂ ਅਤੇ ਦੇਖਿਆ, ਆ ਕੇ ਦੇਖਿਆ ਛੱਤ ਦੇ ਉੱਪਰ ਮਤਲਬ ਕਿ paint ਦਾ ਇਹਨਾਂ ਦਾ ਸਮਾਨ ਪਿਆ ਹੋਇਆ ਸੀ, ਉਸ ਚੀਜ਼ ਨੂੰ ਅੱਗ ਲੱਗੀ ਸੀ।
ਜੀ।
ਅਸੀਂ ਫੌਰੀ ਤੌਰ 'ਤੇ ਮਤਲਬ ਕਿ ਕੰਟਰੋਲ ਕਰ ਲਈ ਆ।
ਸਰ, ਇਹ ਅੱਗ ਲੱਗਣ ਦਾ ਕਾਰਨ ਕੀ ਲੱਗ ਰਿਹਾ?
ਅੱਗ ਲੱਗਣ ਦਾ ਕਾਰਨ ਤਾਂ ਅਜੇ ਸਾਨੂੰ ਪਤਾ ਨਹੀਂ ਲੱਗਿਆ ਜੀ, ਉਹ ਬਾਅਦ 'ਚੋਂ ਹੀ ਮਤਲਬ ਕਿ ਮਾਲਕਾਂ ਕੋਲੋਂ।
ਜੀ।
ਫਿਲਹਾਲ ਅਸੀਂ ਅਜੇ ਅੱਗ ਕੰਟਰੋਲ ਕਰ ਲਈ ਆ।
ਸਰ, ਇਹ ਐਕਸਪਾਇਰੀ paint ਸੀ ਜਾਂ ਦੂਜਾ paint ਸੀਗਾ?
ਨਹੀਂ ਜੀ, ਇਸ ਬਾਰੇ ਸਾਨੂੰ ਨਹੀਂ ਪਤਾ ਜੀ। ਅਸੀਂ ਅੱਗ ਹਾਂਜੀ, paint ਸੀ ਜੀ, paint ਨੂੰ ਅੱਗ ਸੀ।
ਠੀਕ ਆ, paint ਹੀ ਸੀਗਾ ਜੀ ਅੰਦਰ ਜੀ ਉੱਥੇ? ਤੇ ਸਰ, ਕਿੰਨੀਆਂ ਗੱਡੀਆਂ ਲੱਗੀਆਂ?
ਹਾਂ, ਟੋਟਲ ਲੱਗ ਹੀ ਗਈਆਂ ਚਾਰ ਤੋਂ ਪੰਜ ਗੱਡੀਆਂ ਜੀ।
ਚਾਰ ਪੰਜ ਟੈਂਡਰ ਲੱਗ ਗਏ ਆ।
ਹਾਂਜੀ ਹਾਂਜੀ, ਚਾਰ ਪੰਜ ਗੱਡੀਆਂ।
ਫਿਲਹਾਲ ਅੱਗ ਕੰਟਰੋਲ ਤੇ ਜੀ?
ਕੰਟਰੋਲ 'ਚ ਹੈ ਜੀ, ਕੰਟਰੋਲ 'ਚ ਹੈ।
ਕੋਈ ਹੋਰ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਮਾਲੀ ਦਾ ਨੁਕਸਾਨ ਹੈਗਾ, ਜਾਨੀ ਤੇ ਕੋਈ ਨੁਕਸਾਨ ਨਹੀਂ ਉਹਨਾਂ ਦਾ।
ਠੀਕ ਠੀਕ।
ਕਿ
ਅੱਜ ਜ- ਮੈਨੂੰ ਮੈਂ ਘਰੇ ਸੀਗਾ ਤੇ ਮੈਨੂੰ ਪਤਾ ਲੱਗਿਆ ਵੀ ਇੱਥੇ ਅੱਗ ਲੱਗ ਗਈ ਹੈ, ਤੇ ਜਦੋਂ ਅਸੀਂ ਭੱਜੇ ਆਏ ਤੇ ਉਦੋਂ ਅ, ਆਪ ਬੁਝਾਇਆ, ਪਾਣੀ ਨਾਲੇ ਚੋਂ ਵੀ ਕੱਢਿਆ ਜ- ਸਾਰਾ, ਅ, ਸਾਰੇ ਮਹੱਲੇ ਨੇ ਰਲ ਕੇ ਔਰ ਦੁਕਾਨ ਵਾਲਿਆਂ ਨਾਲ ਰਲ ਕੇ ਪਾਣੀ ਜਿੰਨਾ ਹੋ ਸਕਿਆ ਬਚਾ ਕੀਤੀ। ਅੱਗ ਥੱਲੇ ਨਹੀਂ ਆਉਣ ਦਿੱਤੀ, ਅੱਗ ਉੱਪਰ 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 ਹੀ ਸੀਗੀ।
ਫਾਇਰ ਬ੍ਰਿਗੇਡ ਨੇੜੇ ਆ, ਫਿਰ ਵੀ ਇੰਨੀ ਲੇਟ ਹੋ ਗਈ।
ਹਾਂ, ਫਾਇਰ ਬ੍ਰਿਗੇਡ ਲੇਡੀ ਹੈ, ਫੋਨ ਕੀਤਾ। ਐਕਚੁਅਲ ਸਭ ਤੋਂ ਵੱਡੀ ਪ੍ਰੋਬਲਮ ਹੈ, ਅੱਜ ਇੱਕ ਚੀਜ਼ ਨੋਟ ਕੀਤੀ ਹੈ, ਜਦੋਂ ਇਹਨਾਂ ਨੂੰ ਕਾਲ ਕਰੋ ਇਹ ਆਊਟ ਆਫ ਦਾ ਲੁਧਿਆਣਾ ਦੱਸਦੇ ਆ। ਮਤਲਬ ਲੁਧਿਆਣੇ ਦੀ ਕਾਲ ਲੁਧਿਆਣੇ ਨਹੀਂ ਹੈ, ਜਿਹੜਾ ਇਹਨਾਂ ਦਾ ਨੰਬਰ ਹੈ, ਠੀਕ ਹੈ, ਉਹ ਲੁਧਿਆਣੇ ਦਾ ਨਹੀਂ ਹੈਗਾ। ਮਤਲਬ ਜੇ- ਮੈਂ ਇਹ ਗੱਲ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਜਿੱਥੇ ਦਾ ਏਰੀਆ ਹੈ ਉੱਥੇ ਦੀ ਕਾਲ ਜਲਦੀ ਅਟੈਂਡ ਹੁੰਦੀ ਹੈ। ਪਹਿਲਾਂ ਇਹਨਾਂ ਦੇ ਹੈੱਡ ਆਫਿਸ ਜਾਂਦੀ ਹੈ, ਅੱਗੋਂ ਦੀ ਫਿਰ ਫਾਰਵਰਡ ਹੁੰਦੀ ਹੈ, ਅੱਗੋਂ ਆਪਣੀ ਕਾਰਵਾਈ ਕਰਦੇ ਤਾਂ ਅ, ਅ, ਚਾਹੇ ਐਂਬੂਲੈਂਸ ਹੈ ਤੇ ਚਾਹੇ ਫਾਇਰ ਬ੍ਰਿਗੇਡ ਪਹੁੰਚਦੀ ਹੈ।
ਜਿੰਨੇ ਕਿਤਨੇ ਵਜੇ ਕਾ ਹੈ?
ਕੋਈ ਜਾਨੀ ਨੁਕਸਾਨ?
ਕਿਤਨੇ ਵਜੇ ਕਾ? ਅੱਗ ਕਿੰਨੇ ਵਜੇ ਲੱਗੀ ਆ?
ਘੰਟਾ ਕੁ ਹੋ ਗਿਆ।
ਕੋਈ ਜਾਨੀ ਮਾ- ਤਾਂ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਟੱਚਵੁੱਡ ਕੋਈ ਨਹੀਂ ਹੋਇਆ, ਠੀਕ ਹੈ।
ਹਾਂਜੀ।
paint ਦੀ ਦੁਕਾਨ ਹੈ, paint ਦਾ ਥੋੜਾ ਜਿਹਾ ਨੁਕਸਾਨ ਹੋਇਆ, ਬਾਕੀ ਉੱਪਰ ਅ, ਉੱਪਰ ਹੈਗਾ, ਦੇਖਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ।
ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਚ- ਪੰਜ ਛੇ ਗੱਡੀਆਂ ਆ ਗਈਆਂ।
ਤੇ ਜਿੰਨਾ ਜਿੰਨਾ ਦੁਕਾਨਦਾਰ ਦਾ ਨਾਮ ਕੀ ਹੈ?
ਦੁਕਾਨਦਾਰ ਦਾ ਨਾਮ ਰਣਵੀਰ ਸਿੰਘ ਹੈ, ਜੀ ਐਸ paint ਹੈ,
ਜੀ ਐਸ ਟ੍ਰੇਡਰ।
ਜੀ ਐਸ ਐਂਟਰਪ੍ਰਾਈਜ਼।
ਇੰਸਪੈਕਟਰ ਸਾਹਿਬ, ਕੀ ਮਾਮਲਾ ਹੋਇਆ ਵਾ? ਅੱਗ ਲੱਗੀ ਹੈ?
ਯਾਰ, ਇਹ ਪੱਚੀ ਕੁ ਮਿੰਟ ਸਾਨੂੰ ਪਹਿਲਾਂ ਪਤਾ ਲੱਗਿਆ ਸੀ, ਪੰਦਰਾਂ ਕੁ ਮਿੰਟਾਂ 'ਚ ਹੀ ਆ ਗਈਆਂ ਸੀ ਗੱਡੀਆਂ।
ਜੀ।
ਉੱਪਰ ਕਬਾੜ ਹੈਗਾ, ਉਹ ਕਬਾੜ ਨੂੰ ਕਿਤੇ ਅੱਗ ਧੁਖੀ, ਸਾਨੂੰ ਪਤਾ ਲੱਗਿਆ, ਅਸੀਂ ਕੰਟਰੋਲ ਨਾਲ ਤਾਲਮੇਲ ਕਰਕੇ ਫਾਇਰ ਨਾਲ ਕਰ ਲਿਆ।
ਅੱਛਾ ਜੀ। ਜੀ।
ਪੰਦਰਾਂ ਵੀਹ ਮਿੰਟਾਂ 'ਚ ਗੱਡੀਆਂ ਪਹੁੰਚ ਗਈਆਂ ਸੀ ਤੇ ਸਾਰੀ ਚੀਜ਼ ਕੰਟਰੋਲ ਹੈ।
ਅੱਗ ਲੱਗ ਇਹ ਪਤਾ ਚੱਲਿਆ ਇਹ paint ਦਾ ਸ਼ੋਰੂਮ ਸੀ ਕਹਿੰਦੇ ਥੱਲੇ।
paint ਦਾ paint ਦੀ ਦੁਕਾਨ ਹੈਗੀ ਹੈ, ਬਟ ਉੱਪਰ ਇਹਨਾਂ ਦਾ ਕੋਈ ਸਕ੍ਰੈਪ ਪਿਆ ਸੀ, ਉਹਦੇ ਵਿੱਚ ਛੋਟੀ ਮੋਟੀ ਕੋਈ ਚਿੰਗਾਰੀ ਲੱਗੀ ਆ।
ਜੀ ਜੀ। ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ ਹੋਵੇ?
ਤਾਂ ਇਹ ਤਾਂ ਹੁਣ ਬਾਅਦ 'ਚ ਹੀ ਪਤਾ ਲੱਗੂਗਾ।
ਤੇ ਕਿੰਨਾ ਕੁ ਨੁਕਸਾਨ ਕਹਿ ਰਹੇ ਨੇ, ਕੋਈ ਨੁਕਸਾਨ?
ਕੋਈ ਨੁਕਸਾਨ ਨਹੀਂ, ਕੋਈ ਕੁਛ ਨਹੀਂ, ਥੱਲੇ ਸੇਫ ਹੈ ਸਾਰੀ,
ਅੱਗ ਤੇ ਕਾਬੂ ਆ ਜੀ?
ਕੋਈ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਬਿਲਕੁਲ ਕੰਟਰੋਲ ਹੈ, ਕੋਈ ਕੋਈ ਦਿੱਕਤ ਨਹੀਂ।
ਮੌਕੇ ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਤੱਕ ਆ ਗਈਆਂ ਸੀ?
ਮੈਨੂੰ ਲੱਗਦਾ ਵਿਦਇਨ ਪੰਦਰਾਂ ਮਿੰਟ।
ਇਹ ਸਰ ਕਿਹੜੀ ਜਗ੍ਹਾ ਦੀ ਘਟਨਾ ਹੈ?
ਇਹ ਜੀ ਆਪਣਾ ਜਿਹੜਾ ਨੀਅਰ ਸਿੰਗਾਰ ਸਿਨੇਮਾ ਤੇ ਜਿਹੜਾ ਆਪਣਾ ਪੁਲ ਹੈ, ਆਪਣੇ ਬੁੱਢਾ ਨਾਲੇ ਵਾਲਾ ਹੀ ਪੁਲ ਹੈ ਇਹ ਸ਼ਾਇਦ, ਤੇ ਉਹ ਉਹਦੇ ਨੀਅਰ ਨਾਲ ਹੀ ਸਾਂਝੀ ਹੈ ਕੰਧ।
ਜੀ ਜੀ। ਜੀ। ਬਸ ਠੀਕ ਹੈ ਸਰ, ਠੀਕ ਹੈ।
ਇਹਦਾ ਬਾਈਆਂ ਦੀ ਦੁਕਾਨ ਦਾ।